ਗਰੰਤ ਸਾਹਿਬ ਜੀ ਧੰਨ ਰਸਤੇ 'ਚ ਗੱਡਾ ਲੈ ਕੇ ਆਉਂਦੇ ਅੱਜ ਵੀ ਬਜ਼ੁਰਗ ਵੇਖੇ ਭਰਿਆ ਗੱਡਾ ਕਹਿ ਦਿੰਦੇ ਅਣਪੜ੍ਹੇ ਪ੍ਰਾਣੇ ਗੱਡਾ ਰੋਕ ਦਿੰਦੇ ਐ ਜੁੱਤੀ ਲਾ ਕੇ ਸਤਿਗੁਰਾਂ ਨੂੰ ਨਮਸਕਾਰ ਕਰਦੇ ਪਿਆਰ ਤੇ ਨਵੀਂ ਪੀੜੀ 40-45 ਲੱਖ ਦੀ ਗੱਡੀ ਥੱਲੇ ਆ ਸਿੱਖ ਤੇ ਮਹਾਰਜ ਰਸਤੇ 'ਚ ਮਿਲਣੇ ਸੂਖ ਸੁਖਮ ਜੀਆਂ ਗੱਲਾਂ ਹੀ ਕੰਮ ਆਉਣ ਵਾਲੀਆਂ ਸਿੱਖੀ ਤੇ ਬੜੀ ਔਖੀ ਆ ਬੜਾ ਮਾਰਗ ਤਗੜਾ ਏ ਤੇ ਆਪਾਂ ਦੀ ਬਾਲਵਾੜੀ ਵਾਲੇ ਆਖੋ ਸਤਨਾਮ ਬਾਲਵਾੜੀ ਸਮਝਦੇ ਹੋ ਜਿਹੜੀ ਪਹਿਲੀ ਕਲਾਸ ਤੋਂ ਵੀ ਪਹਿਲਾਂ ਹੁੰਦੀ ਆ ਤੇ ਕਿੱਥੋਂ ਐਵੇਂ ਕਰਾਂਗੇ ਜਾ ਕੇ ਗੁਰਮਤਿ ਦੀ ਪੀ ਐਚ ਡੀ ਬਾਬਾ ਬੁੱਢਾ ਸਾਹਿਬ ਕੋ ਆਪਾਂ ਨੂੰ ਤੇ ਅਜੇ 40 50 60 ਸਾਲ ਹੋ ਗਏ ਗੁਰਦੁਆਰੇ ਨਹੀਂ ਜਾਣਾ ਆਇਆ ਜੇ ਚਲੇ ਜਾਨੇ ਤੇ ਮੱਥਾ ਟੇਕਣਾ ਨਹੀਂ ਆਇਆ ਜੇ ਮੱਥਾ ਟੇਕ ਲੈਨੇ ਤੇ ਸੁਣਨਾ ਨਹੀਂ ਆਇਆ ਜੇ ਸੁਣ ਲੈਨੇ ਤੇ ਪਚਾਉਣਾ ਨਹੀਂ ਆਇਆ ਆਖੋ ਸਤਨਾਮ ਅਕਈਆਂ ਨੂੰ ਵੇਖੀ ਜਾ ਜੇ ਗੁਰਦਾਰੇ ਮੱਥਾ ਟੇਕਿਆ ਪਾਠ ਕਰ ਲਿਆ ਵਿਹਾਂ ਨੂੰ ਸੁਣਾਉਣਗੇ ਅੱਜ ਮੈਂ ਨਾ ਤੜਕੇ 4:81 ਗਿਆ ਸੀ ਆਖੋ ਸਤਨਾਮ ਅੱਜ ਬੜੀ ਭੈਣੇ ਕਿਰਪਾ ਹੋਈ ਨਾ ਦੂ ਸੁਖਮਨੀ ਸਾਹਿਬ ਦੀ ਮਹਰ ਨੇ ਸੇਵਾ ਲ ਲਈ ਪਰ ਪਚਣਾ ਨਹੀਂ ਨਾ ਆਖੋ ਸਤਨਾਮ ਜਿਨ ਹਰ ਪਾਇਆ ਤਿਨੇ ਛਾਇਆ ਇਹ ਬੜੀਆਂ ਬੜੀਆਂ ਗੱਲਾਂ ਨੇ ਕਹਿਣ ਦਾ ਭਾਪ ਵੀ ਅੱਜ ਦੀ ਪੀੜ੍ਹੀ ਚਲੋ ਵਿਰਲੇ ਬੱਚੇ ਜਿਹੜੇ ਹੁਣ ਜੁੜੇ ਗੁਰਮਤ ਨਾਲ ਉਹ ਤਾਂ ਗੌਰ ਕਰਨਗੇ ਨਹੀਂ ਤੇ ਕਈ ਦਫਾ ਵੇਖਿਆ ਵੀ ਸਤਿਗੁਰੂ ਦਾ ਸਰੂਪ ਆ ਰਿਹਾ ਹੁੰਦਾ ਗੇ ਤੇ ਹੁੰਦੇ ਸੀ 25 30 ਹੁਣ ਤਿੰਨ ਜਾਣੇ ਹੁੰਦੇ ਇੱਕ ਜਿਹਨੇ ਸਰੂਪ ਚੁੱਕਿਆ ਇੱਕ ਚੌਰ ਸਹਿਬ ਵਾਲਾ ਤੇ ਇੱਕ ਜਲ ਵਾਲਾ ਤੇ ਜਿਹੜਾ ਰਸਤੇ 'ਚ ਮਿਲਦਾ ਨਾ ਉਹ ਇਦਾਂ ਲੱਗਦਾ ਵੀ ਜਿਵੇਂ ਕੋਈ ਹੋਰ ਕੋਈ ਕੁਆਲਿਟੀ ਦਾ ਬੰਦਾ ਇਹ ਹੋਵੇ ਸਿੱਖਾਂ ਦਾ ਧੀ ਪੁੱਤ ਪਰਿਵਾਰ ਤੇ ਸ੍ਰਿਸ਼ਟੀ ਦਾ ਮਾਲਕ ਲੰਘ ਰਿਹਾ ਹੋਵੇ ਤੇ ਗੱਡੀ ਰੋਕ ਕੇ ਥੱਲੇ ਹੀ ਨਾ ਉਤਰਨ ਸਿਰ ਟਾ ਕੇ ਮਥਾਏ ਨਾ ਟੇਕਣਾ ਆਮ ਕਈ ਵਾਰੀ ਵੇਖਣ ਨੂੰ ਮਿਲਿਆ ਵੀ ਇਦਾਂ ਕੋਲੋਂ ਲੰਘ ਜਾਂਦੇ ਜਿਵੇਂ ਮਾਰੇ ਨੂੰ ਜਾਣਦੇ ਹੀ ਨਹੀਂ ਹੁੰਦੇ ਆਖੋ ਸਤਨਾਮ ਇਹੋ ਜਿਹੇ ਸਰੋਤਾ ਨਹੀਂ ਮਿਲਣਾ ਸੁਣਦੇ ਤੁਸੀਂ ਵੀ ਉਹ ਕਈ ਸਾਲਾਂ ਦੇ ਪਿਆਰ ਦੇ ਵਿੱਚ ਆ ਕੇ ਬਾਬਾ ਜੀ ਨੇ ਸੁਣਿਆ ਮੰਨਿਆ ਮਨ ਕੀਤਾ ਪਾਉ ਉਹ ਇਹੋ ਜਿਹਾ ਪਿਆਰ ਵੱਧ ਗਿਆ ਸੁਣਦੇ ਰਹੇ ਤੇ ਜਦੋਂ ਮੇਰੇ ਗੁਰੂ ਨਾਨਕ ਸਾਹਿਬ ਨੂੰ ਸੁਣਿਆ ਤੇ ਅੰਦਰ ਭਾਵਨਾ ਜਾਗੀ ਵੀ ਫਕੀਰ ਆਏ ਆ ਰੂਹ ਖੁਸ਼ ਹੋ ਗਈ ਆ ਭੱਜ ਕੇ ਜਾ ਕੇ ਘਰੋਂ ਗਰਮ ਗਰਮ ਮਲਾਈ ਵਾਲਾ ਦੁੱਧ ਲਿਆਏ ਉਦੋਂ ਸਮੇਂ ਇਦਾਂ ਦੇ ਸੀ ਖਾਣ ਪੀਣ ਦਾ ਸ਼ੌਂਕ ਸੀ ਤੇ ਹੁਣ ਮਾਇਆ ਦਾ ਸਮਾਖ ਕੋ ਸਤਨਾਓ ਹੁਣ ਚਾਰੇ ਵਸੇ ਦਾ ਹੀ ਪੈਰਾ ਹੋ ਹੁਣ ਕੋਈ ਵੀ ਰਿਸ਼ਤੇਦਾਰ ਭੈਣ ਭਰਾ ਆਉਂਦਾ ਪਹਿਲੋਂ ਵੇਂਦੇ ਛਗਣ ਕਿੰਨਾ ਦਿੰਦਾ ਤੇ ਲਿਉਂਦਾ ਕੀ ਆਖੋ ਸਤਨਾਮ ਜਿਹੜਾ ਗਰੀਬ ਗੁਰੂ ਬੰਨੋ ਤੇ ਮਾੜਾ ਮੋਟ ਬੰਦਾ ਮਿਲਦਾ ਹੀ ਨਹੀਂ ਤੇ ਉਸ ਸਮੇਂ ਪਿਆਰ ਦੇ ਸੀ ਮਾਰੇ ਨੇ ਸਮੁੰਦਰ ਛੱਕਿਆ ਗੁੜ ਛੱਕਿਆ ਕਹਿਣ ਲੱਗੇ ਪੁੱਤਰ ਤੇਰੇ ਮਨ ਚ ਕੀ ਜਾਗਿਆ ਤੂੰ ਸੇਵਾ ਕਰਨਾ ਆਏ ਕਹਿੰਦਾ ਬਾਬਾ ਜਦੋਂ ਤੂੰ ਗਾਉਂਦਾ ਸੀ ਨਾ ਤੇਰੇ ਚਿਹਰੇ ਦੇ ਨੂਰਾਨੀ ਜੋਤ ਨੇ ਮੈਨੂੰ ਮੋਲਿਆ ਤੇਰੇ ਨਿਕਲੇ ਹੋਏ ਗਲੇ ਚੋਂ ਬੋਲ ਗੁਰਸੰਦਰ ਮੋਹਨ ਪਾਏ ਕਰੇ ਹਰ ਪ੍ਰੀਮ ਬਾਣੀ ਮਨ ਮਾਰਿਆ ਵਿਰਹਿ ਹਿਰਦੈ ਸੁਧ ਬੁੱਧ ਵਿਸਰਗੀ ਸਭ ਆਸਾ ਚਿੰਤਾ ਦੋ ਚੀਜ਼ਾਂ ਅੱਜ ਲੋਕਾਂ ਨੂੰ ਮੈਂ ਵੀ ਵਿਚੇ ਰਵਾਉਣ ਦਿਆਂ ਸਭ ਦੁਨੀਆਂ ਗੁਰਦੁਆਰੇ ਮੰਦਰ ਮਸਜਿਦ ਚਰਚਾਂ ਪੁੱਭਾਂ ਮਾਰ ਮਾਰ ਕੇ ਰੋ ਰਹੀ ਐ ਨਾ ਤੇ ਚਿੰਤਾ ਮੁਕੰਦਈ ਤੇ ਨਾ ਆਸ ਮੁਕਦੀ ਆਖੋ ਸਤਨਾਮ 100 ਬੰਦਾ ਮੱਥਾ ਡੇਕਦਾ ਤੇ ਦੋ ਜਣੇ ਹੋਣਗੇ ਪਿਆਰ ਵਾਲੇ ਤੇ 98 ਕਿਹੜੇ ਐ ਦਾਤਾ ਮੰਗਣ ਵਾਲੇ ਕੋਈ ਤਨ ਦੁਖੀ ਕੋਈ ਮਨ ਦੁਖੀ ਕੋਈ ਚਿੰਤਾ ਚੇਤੇ ਉਦਾਸ ਥੋੜੇ ਥੋੜੇ ਸਾਰੇ ਦੁਖੀ ਇੱਕ ਸੁਖੀ ਰੱਬ ਦੇ ਕਹਿਣ ਲੱਗੇ ਬਾਬਾ ਆਸਾ ਤੇ ਚਿੰਤਾ ਰਵਾਈ ਜਾਂਦੀਆਂ ਦਿਨੇ ਰਾਤ ਇਹ ਵਧਦੀ ਜਾਂਦੀ ਭੁੱਖ ਹੈ ਪਰ ਬਾਬਾ ਆਨੰਦ ਬਣ ਗਿਆ ਭੁੱਖੀ ਭੁੱਲ ਗਈ ਤੇ ਚਿੰਤਾ ਵੀ ਆਪ ਪੀ ਦੁੱਧ ਤੇ ਹੋਰ ਸੁਣਾ ਕੀਰਤਨ ਹਜ਼ੂਰ ਬੜੇ ਖੁਸ਼ ਹੋਏ ਕਹਿੰਦੇ ਭਲਿਆ ਕਿਉਂ ਸੋਨੀ ਰੱਬ ਦੀ ਗੱਲ ਤੇਰੀ ਤੇ ਉਮਰ ਛੋਟੀ ਐ ਕਹਿੰਦੇ ਬਾਬਾ ਜਦੋਂ ਮੌਤ ਆਉਂਦੀ ਉਮਰਾਂ ਨਹੀਂ ਵੇਂਦੀ ਆਖੋ ਸਤਨਾਮ ਸ੍ਰੀ ਗੱਗਾ ਗੋਵਿੰਦ ਗੁਣ ਰਵੋ ਸਾਹ ਸਾਹ ਜਪਨੀਤ ਕਹਾ ਬਿਸਾਸਾ ਦੇਖਾ ਬਿਲਮ ਨਾ ਕਰਿਓ ਮੀਤ ਨਹਿ ਬਾਰਕ ਨਹਿ ਜੋਬਣੈ ਨਹਿ ਬਿਰਦੀ ਕਛ ਬੰਦ ਉਹ ਬੇਰਾਨ ਨਹਿ ਬੂਜੀਐ ਜਵਾਏ ਪਰੈ ਜਮ ਫੰਦ ਪਤਾ ਨਹੀਂ ਕਦੋਂ ਸੱਦਾ ਆਉਣਾ ਤੇ ਆ ਕਿਰਾਏ ਦਾ ਮਕਾਨ ਐ ਆਵੇਂ ਨਸ਼ੇ ਪੱਤੇ ਬਹੁ ਦੁਨੀਆ ਵੇਚੰਦੇ ਆ ਇੱਕ ਮੈਂ ਵੇਖੰਦਿਆ ਸੀ ਗਰੰਥੀ ਨੂੰ ਕੁੱਟ ਪਈ ਉਹਨੂੰ ਪੁੱਛਿਆ ਵੀ ਉਪਟਿਆ ਘਾਤੋਂ ਕਹਿੰਦਾ ਵੀ ਉਹ ਵੀ ਚਟਾ ਵੇਚਦਾ ਹੈ ਉਹਨੂੰ ਪੁੱਛਿਆ ਵੀ ਕਿਉਂ ਵੇਚਿਆ ਕਹਿੰਦਾ ਪੈਸਿਆਂ ਦੀ ਲੋੜ ਹੀ ਤੇ 30 40 ਸਾਲ ਹੋ ਗਏ ਤੇ ਮੈਂ ਡੂਟੀਆਂ ਲਾਈਆਂ ਤੇ ਪੱਲੇ ਕੁਝ ਨਹੀਂ ਪਿਆ ਤੇ ਮੈਨੂੰ ਕੇ ਸੱਜਣ ਨੇ ਆਖਿਆ ਬਾਬਾ 40 ਸਾਲ ਹੋ ਗਏ ਰੱਬ ਰੱਬ ਕਰ ਦੇ ਨਵੇਂਖੋ ਕਲ ਯੁਗ ਦਾ ਮਾਹੌਲ ਆ ਜਾ ਸਾਡੇ ਨਾਲ ਕੰਮ ਕਰ ਤੇਰੇ ਤੇ ਸ਼ੱਕ ਵੀ ਨਹੀਂ ਕਿਸੇ ਨੇ ਕਰਨਾ ਬੋਲੋ ਵੈਗਰ ਚਲ ਯੁਗ ਵੇਖ ਲਓ ਇਹਨੇ ਤੇਰੇ ਤੇ ਸ਼ੱਕ ਨਹੀਂ ਕਰਨਾ ਤੂੰ ਜਿੱਧਰ ਮਰਜ਼ੀ ਗੱਡੀ 'ਚ ਸਮਾਨ ਲੈ ਜੀ ਉਹਨਾਂ ਕਹਿੰਦਾ ਬਾਬਾ ਜਾਂਦਾ ਇਹੋ ਜਿਹੇ ਲੋਕਾਂ ਨੇ ਸਾਰਿਆਂ ਦਾ ਕਿਰਦਾਰ ਵਿਗਾੜਤਾ ਹੁਣ ਕਈ ਪੁਲਿਸ ਵਾਲੇ ਮੇਰੇ ਸਤਿਕਾਰਯੋਗ ਭਾਵਨਾ ਉਹ ਵੇਖ ਲਿੰਦੇ ਬਾਣੀ ਬਾਣੀ ਵਾਲਾ ਤੇ ਉਤਰਾ ਹੀ ਜਦੋਂ ਇਹੋ ਜੇ ਕੰਮ ਹੁੰਦੇ ਫਿਰ ਚੰਗੇ ਭਲੇ ਬੰਦੇ ਦੀ ਵੀ ਤਲਾਸ਼ੀ ਮਜਬੂਰੀ ਬਣ ਜਾਂਦੀ ਨਹੀਂ ਤੇ ਆਮ ਅੱਗੇ ਜਿਹੜੇ ਬਾਹਰਲੇ ਦੇਖ ਜਾਣਾ ਜਿਹਦੇ ਪੱਗ ਹੁੰਦੀ ਸੀ ਸ੍ਰੀ ਸਹਿਬ ਤੇ ਗੋਰੇ ਵੀ ਸਲੂਟ ਮਾਰਦੇ ਦੋ ਹੱਥਾਂ ਨਾਲ ਵੀ ਇਹ ਇਹ ਪਵਿੱਤਰ ਲੋਕ ਆ ਇਹਨਾਂ ਦੇ ਕਰਤਾਰ ਚ ਖੁਸ਼ਬੂ ਤੇ ਆ ਸਾਡੇ ਕੰਮਾਂ ਨੇ ਸਾਰੇ ਹੀ ਹੁਣ ਨਹੀਂ ਉਹ ਗੱਲ ਉਹ ਕਹਿੰਦੇ ਪਾਉ ਬੋ ਦਸਤਾਰ ਵੀ ਖਲਾਈ ਆ ਪਿਛੇ ਜੇ ਮੇਰੇ ਖਾਲ ਸਾਡੇ ਮਸ਼ਹੂਰ ਕੀਰਤਨੀਆਂ ਵਾਵਾ ਉਹਨੂੰ ਕਹਿੰਦੇ ਦਸਤਾਰ ਦੇ ਪੇਚ ਖੋਲੋ ਕਹਿੰਦੇ ਤੁਸੀਂ ਸਾਡੀ ਇੱਜ਼ਤ ਹੈ ਉਹ ਕਹਿੰਦੇ ਤੁਹਾਡੇ ਤੋਂ ਪਹਿਲਾਂ ਕੋਈ ਗਿਆ ਤੇ ਆ ਪੇਚਾਂ ਥੱਲੇ ਸਮਾਨ ਰੱਖ ਲਿਆ ਕਿੱਥੇ ਬਖਸ਼ੀ ਜਾਣਗੇ ਸਾਹਿਬ ਜਾਦਿਆਂ ਤੇ ਖਫਨ ਨਹੀਂ ਪਿਆ ਬੋਲੋ ਸਤਨਾਮ ਸ੍ਰੀ ਵੇਖੋ ਧਰਤੀਆਂ ਮੋਲ ਲੈ ਲੈ ਕਿ ਸ਼ਹੀਦਾਂ ਦਾ ਬਾਣੀ ਬਾਣਾ ਏ ਮਹਾਰਾਜ ਸਤ ਮੱਤ ਬਖਸ਼ਣਾ ਉਹਨੂੰ ਕਹਿੰਦੇ ਬਾਬਾ 40 ਸਾਲ ਪਾਠ ਕਰਕੇ ਵੇਖਿਆ ਸਾਡਾ ਕਾਰੋਬਾਰ ਕਰਕੇ ਵੇਖ ਜੇ ਇੱਕ ਹਫ਼ਤੇ ਦੇ ਵਿੱਚ ਫੋਰਚੂਨਰ ਤੇ ਕੋਠੀ ਨਾ ਪਵੇ ਤੇ ਫੇਰ ਅੱਖ ਆਹ ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮੰਣੋ ਉਨੇ ਆਪ ਦੱਸਿਆ ਕਹਿੰਦੇ ਮੈਂ ਵੀ ਸੋਚਿਆ ਵੀ 40 ਸਾਲ ਹੋ ਗਏ ਆ ਰੱਬ ਰੱਬ ਕਰਦਿਆਂ ਕਲਯੁਗ ਦਾ ਪ੍ਰਭਾਵ ਪਿਆ ਮੈਂ ਵੀ ਕਿਹਾ ਕਾਰੋਬਾਰ ਕਰੀਏ ਸਮਝਾਉਣ ਲਈ ਪਿਆਰਿਓ ਬੜਾ ਕੁਝ ਐ ਤ੍ਰਿਸ਼ਨਾ ਹੀ ਲੈ ਕੇ ਬੈ ਗਈ ਆ ਸੋ ਮਾਰੇ ਸੱਚੇ ਬਾਦਸ਼ਾਹ ਕਿਰਪਾ ਕਰਨ ਗੱਜ ਕਿ ਅੱਖੋ ਸਤਨਾਮ ਆਹ ਕਿਰਾਏ ਦਾ ਮਕਾਨ ਹੈ ਸਰੀਰ ਜਿਨ੍ਹਾਂ ਚਿਰ ਸੁਵਾਸ ਚੱਲੰਦਾ ਆ ਤੇ ਇਹਦੇ ਵਿੱਚ ਬੈਠੀ ਹੋਈ ਆ ਰੂਹ ਜਿੱਦਨ ਮੁੱਕ ਗਏ ਤੇ ਉੱਡ ਗਿਆ ਭੌਰ ਤੇ पिਂਜਰਾ ਸਖਣਾ ਇੱਕ ਵੀ ਰਾਤ ਕਰੇ ਨਿਓ ਰੱਖਣਾ ਚੱਕ ਲੋ ਚੱਕ ਲੋ ਹੋ ਜਾਊਗੀ ਮੌਤ ਹਨੇਰੀ ਜਿੰਦ ਕਿਲੇ ਦੇ ਬੂਹੇ ਟੋ ਜਾਊਗੀ ਦਿਲ ਸ਼ੀਸ਼ਾ ਅੰਬਰੋਂ ਤਾਰਾ ਟੁੱਟ ਕੇ ਜੁੜਦੇ ਨਹੀਂ ਉਹ ਬੋਲੋ ਦੁਆਰਾ ਕਰ ਲੈ ਅਜੇ ਸੋਹਣਿਆ ਚਾਰਾ ਜ਼ਿੰਦਗੀ ਮੁੱਕਦੀ ਜਾਂਦੀ ਆ ਜੀਵਨ ਦੀ ਫੁੱਲ ਕਿਆਰੀ ਵੀਰਿਆ ਸੁੱਕਦੀ ਕਦੇ ਨਹੀਂ ਰੱਬ ਦਾ ਨਾਮ ਧਿਆਇਆ ਨਾ ਤੂੰ ਗੁਰਦੁਆਰੇ ਆਇਆ ਤੈਨੂੰ ਮਹਾਂਪੁਰਖਾਂ ਸਮਝਾਇਆ ਬੀਤੇ ਵਕਤ ਥਿਉਂਦੇ ਨਹੀਂ ਲੰਘ ਗਏ ਪਤਨਾ ਤੋਂ ਪਾਣੀ ਮੁੜ ਕੇ ਵਾਪਸ ਆਉਂਦੇ ਨਹੀਂ ਕੇਰਾ ਨਿਕਲੀ ਗੱਲ ਜਵਾਨੋਂ ਜਿਹੜਾ ਛੱਡਿਆ ਤੀਰ ਕਮਾਨੋਂ ਤੇ ਉਵੇਂ ਬੰਦਾ ਗਿਆ ਜਹਾਨੋਂ ਕੁਝ ਵੀ ਆ ਕੇ ਦੱਸਦਾ ਨਹੀਂ ਮਾੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ ਰੱਬ ਦੇ ਪਿਆਰਿਆਂ ਦੇ ਬੋਲ ਇਸੇ ਕਰਕੇ ਜੇ ਕੋਈ ਸੁਣ ਲੇ ਠੀਕ ਹੈ ਆ ਕਿਰਾਏ ਦਾ ਮਕਾਨ ਆ ਧੜਕਣ ਦੀ ਆ ਤੇ ਪ੍ਰੋਗਰਾਮ ਚੱਲ ਰਿਹਾ ਜਦੋਂ ਬੰਦ ਹੋਇਆ ਤੇ ਇਹਦੇ ਵਿੱਚੋਂ ਵੀ ਨਿਕਲਣਾ ਪੈਣਾ ਤੇ ਰਹੀ ਗੱਲ ਕੋਠੀਆਂ ਗੱਡੀਆਂ ਜਾਇਦਾਦ ਦੀ ਇੰਨਾ ਚੱਕਰਾਂ ਕਰਕੇ ਅੱਜ ਵੇਖੋ ਬੰਦਾ ਬੰਦੇ ਦਾ ਦੁਸ਼ਮਣ ਬਣ ਗਿਆ ਆਪਣੇ ਬੱਚਿਆਂ ਨੂੰ ਤੋਹਫੇ ਲੈ ਕੇ ਦਿੰਦਾ ਜਨਮ ਦਿਨ ਤੇ ਗੱਡੀਆਂ ਲੈ ਕੇ ਦਿੰਦਾ ਬੁਲਟ ਲੈ ਕੇ ਲੋਕਾਂ ਦੇ ਪੁੱਤ ਮਰਨ ਦਾ ਦਿਨੇ ਰਾਤ ਸਸਕਾਰ ਹੁੰਦਾ ਗੱਜ ਕੇ ਆਖੋ ਸਤਨਾਮ ਸ੍ਰੀ ਇਸ ਬਥੇਰਾ ਤਰਲਾ ਲਈਦਾ ਚਲੋ ਮਾਰੇ ਨੇ ਡਿਊਟੀ ਲਈ ਆ ਮਾਰੇ ਕਿਹਦਾ ਪੜਾ ਕਰਦਣ ਕਿਹ ਰੂ ਦਾ ਸੁਣ ਕੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਬਾਬਾ ਪੀ ਦੁੱਧ ਤੇ ਰੱਬ ਦੀ ਗੱਲ ਸੁਣਾਓ ਮਾਰੇ ਬੜੇ ਖੁਸ਼ ਹੋਏ ਕਹਿੰਦੇ ਉਹ ਰਿਹਾ ਸੀਨੇ ਨਾਲ ਲਾਇਆ ਆਪਣੇ ਬੋਲੋ ਸਤਨਾਮ ਸ੍ਰੀ ਜਦੋਂ ਸੀਨੇ ਨਾਲ ਲਾਇਆ ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਪੁੱਤਰ ਮੰਗ ਕੀ ਚਾਹੀਦਾ ਹੁਣ ਸਾਡੀਆਂ ਮੰਗਾ ਹੋਰ ਨੇ ਅਹੀਂ ਕਾਚ ਮੰਗਦੇ ਆ ਪੁੱਤ ਦੁੱਧ ਵਿਆਹ ਹੋ ਜੇ ਬੱਚਾ ਹੋ ਜੇ ਮੁੰਡਾ ਨਹੀਂ ਕੁੜੀ ਨਹੀਂ ਮੁੰਡਾ ਹੋਵੇ ਵੀਜਾ ਲੱਗੇ ਆਪਣੀ ਮੰਗ ਇਨੀ ਕੀ ਆ ਐਦੋਂ ਵਾਦ ਨਹੀਂ ਸਾਰੇ ਬੜੇ ਉਹ ਵਿਣ ਤੁਧ ਹੋਰ ਜੇ ਮੰਗਣਾ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਸਿਰ ਦੁੱਖਾਂ ਕੈ ਦੁੱਖ